ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ ਤੇ ਸੀਐਨਬੀ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। B C ਦੇ ਲਗਭਗ ਅੱਸੀ ਫੀਸਦੀ ਲੋਕ ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ ਪ੍ਰੋਗਰਾਮ ਨੂੰ ਕਰਦੇ ਨੇ ਪਸੰਦ। Coalition of Child Care Advocates ਦੁਆਰਾ ਕਰਵਾਇਆ ਗਿਆ ਸਰਵੇਖਣ। ਨਵਾਂ Online Hub ਕਰੇਗਾ ਬਿਲਡਿੰਗ ਪਰਮਿਟਾਂ ਦੀ ਪ੍ਰਕਿਰਿਆ ਨੂੰ ਤੇਜ਼। ਭਾਈਚਾਰਿਆਂ ਤੇ ਉਸਾਰੀ ਉਦਯੋਗ ਨੇ ਪਰਮਿਟ ਹੱਬ ਨੂੰ ਵਿਕਸਿਤ ਕਰਨ 'ਚ ਕੀਤੀ ਮਦਦ। C B S A ਵਰਕਰਾਂ ਦੀ ਹੜਤਾਲ ਦੀ ਤਿਆਰੀ। B C trucking association ਨੇ B C ਵਾਸੀਆਂ ਨੂੰ ਹੜਤਾਲ ਦੀ ਚਿੰਤਾ ਨਾ ਕਰਨ ਦਾ ਦਿੱਤਾ ਭਰੋਸਾ। ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਭਾਰਤੀ ਵਿਦਿਆਰਥੀ ਆਪਣੇ ਦੇਸ਼ ਨਿਕਾਲੇ ਦੇ ਜਵਾਬ ਵਿੱਚ ਚਾਰ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਉਹਨਾਂ ਨੇ ਹੁਣ ਚੇਤਾਵਨੀ ਦਿੱਤੀ ਹੈ ਕਿ ਉਹ ਅਠਾਈ ਮਈ ਤੋਂ ਸ਼ੁਰੂ ਹੋਣ ਵਾਲੇ ਸਾਰੇ ਤਰਲ ਪਦਾਰਥਾਂ ਦੇ ਸੇਵਨ ਤੋਂ ਪਰਹੇਜ਼ ਕਰਦੇ ਹੋਏ ਪੂਰੀ ਭੁੱਖ ਹੜਤਾਲ ਦੇ ਵੱਲ ਵਧਣਗੇ। ਇਹ ਵਿਰੋਧ ਇਸ ਲਈ ਹੋ ਰਿਹਾ ਹੈ ਕਿਉਂਕਿ ਸੂਬੇ ਦੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਹਾਲ ਹੀ ਦੇ ਵਿੱਚ ਕੀਤੇ ਗਏ ਬਦਲਾਅ ਕਾਰਨ ਸੈਂਕੜੇ ਭਾਰਤੀ ਵਿਦਿਆਰਥੀਆਂ ਨੂੰ ਦੇਸ਼ ਨਿਕਾਲੇ ਦਾ ਖਤਰਾ ਹੈ। ਭਾਰਤੀ ਪ੍ਰਦਰਸ਼ਨਕਾਰੀਆਂ ਦੇ ਵਿੱਚੋਂ ਕੁਝ ਨੇ ਕਿਹਾ, ਲਗਭਗ ਪੰਜਾਹ ਵਿਦਿਆਰਥੀ ਪਹਿਲਾਂ ਹੀ ਕੈਨੇਡਾ ਛੱਡ ਚੁੱਕੇ ਨੇ। ਮੰਗਲਵਾਰ ਨੂੰ ਕੈਨੇਡੀਅਨ ਮੀਡੀਆ ਦੀ ਰਿਪੋਰਟ ਮੁਤਾਬਕ ਚਾਰ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਪ੍ਰਦਰਸ਼ਨਕਾਰੀ ਅਠਾਈ ਮਈ ਨੂੰ ਸੁੱਕੀ ਭੁੱਖ ਹੜਤਾਲ ਸ਼ੁਰੂ ਕਰਨਗੇ। ਇੱਕ ਸੁੱਕੀ ਭੁੱਖ ਹੜਤਾਲ ਦਾ ਮਤਲਬ ਹੈ ਕਿ ਇਹ ਪ੍ਰਦਰਸ਼ਨਕਾਰੀ ਬਿਨਾਂ ਕਿਸੇ ਤਰਲ ਪਦਾਰਥ ਦੇ ਵੀ ਹੋਣਗੇ ਤੇ ਇਸ ਦੇ ਨਾਲ ਉਹਨਾਂ ਦੀ ਜਾਨ ਨੂੰ ਵੀ ਖਤਰਾ ਵੱਧ ਸਕਦਾ ਹੈ ਜੇਕਰ ਉਹਨਾਂ ਦੇ ਕੋਲ ਘੱਟੋ ਘੱਟ ਤਰਲ ਪਦਾਰਥ ਹੋਣ। ਇਹ ਸਥਿਤੀ ਦਰਅਸਲ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪੀਐਨਪੀ ਸਰਕਾਰ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਸਥਾਈ ਨਿਵਾਸ ਲਈ ਯੋਗ ਕਰਮਚਾਰੀਆਂ ਦੀ ਗਿਣਤੀ ਨੂੰ ਲਗਭਗ ਇੱਕੀ ਸੌ ਤੋਂ ਘਟਾ ਕੇ ਸੋਲਾਂ ਸੌ ਕਰਨ ਦੇ ਫੈਸਲੇ ਤੋਂ ਬਾਅਦ ਹੋਈ ਹੈ। ਉਹ ਕਟੌਤੀ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਦੁਆਰਾ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਲਈ ਨਾਮਜ਼ਦ ਕੀਤੇ ਗਏ ਦੂਜੇ ਦੇਸ਼ਾਂ ਦੇ ਵਿਅਕਤੀਆਂ ਦੀ ਗਿਣਤੀ ਨੂੰ ਘਟਾ ਦੇਵੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਨਾਮਜ਼ਦ ਵਿਅਕਤੀਆਂ ਦੇ ਵਿੱਚ ਪੱਚੀ ਫੀਸਦੀ ਦੀ ਕਟੌਤੀ ਕੀਤੀ ਜਾਵੇਗੀ ਕਿਉਂਕਿ ਪੀਈਆਈ ਦੀ ਸਿਹਤ ਸੰਭਾਲ ਤੇ ਰਿਹਾਇਸ਼ ਪ੍ਰਣਾਲੀ ਤੇ ਤਣਾਅ ਵਧ ਰਿਹਾ ਹੈ। ਪੀਈਆਈ ਦੇ ਸਥਾਨਕ ਲੋਕ ਸਰਕਾਰ ਦੇ ਨਵੇਂ ਨਿਯਮਾਂ ਦੀ ਸ਼ਲਾਘਾ ਕਰ ਰਹੇ ਨੇ। ਭਾਰਤੀ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੌਕੇ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ। ਗਰਮੀਆਂ ਦੇ ਮੌਸਮ ਦੌਰਾਨ ਕੈਨੇਡੀਅਨ ਬੰਦਰਗਾਹ ਤੇ ਦਾਖਲੇ ਦੇ ਸਮਾਨ ਸੇਵਾਵਾਂ ਤੇ ਲੋਕਾਂ ਦੇ ਪ੍ਰਵਾਹ ਦੇ ਵਿੱਚ ਮਹੱਤਵਪੂਰਨ ਰੁਕਾਵਟਾਂ ਆ ਸਕਦੀਆਂ ਨੇ। ਮੈਂਬਰਾਂ ਨੇ ਦਸ ਅਪ੍ਰੈਲ ਤੋਂ ਤੇਈ ਮਈ ਦੋ ਹਜ਼ਾਰ ਚੌਵੀ ਤੱਕ ਹੜਤਾਲ ਦੀਆਂ ਵੋਟਾਂ ਦੇ ਦੌਰਾਨ ਨੌਕਰੀ ਦੀ ਕਾਰਵਾਈ ਕਰਨ ਦੇ ਹੱਕ ਦੇ ਵਿੱਚ ਛਿਆਨਵੇਂ ਫੀਸਦੀ ਵੋਟ ਦਿੱਤੀ। ਜਿਹੜੇ ਕਾਮੇ ਦੋ ਸਾਲਾਂ ਤੋਂ ਬਿਨਾਂ ਠੇਕੇ ਤੋਂ ਨੇ, ਫਿਰ ਵੀ ਖਜ਼ਾਨਾ ਬੋਰਡ ਤੇ C B S A ਅਜੇ ਵੀ ਇੱਕ ਸਮਝੌਤੇ ਤੇ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਹੈ ਜੋ ਕਰਮਚਾਰੀਆਂ ਦੀ ਸੁਰੱਖਿਆ ਕਰਦਾ ਹੈ ਤੇ ਸਮਝੌਤੇ ਦੀ ਟੇਬਲ ਤੇ ਰਿਆਇਤਾਂ ਦੀ ਮੰਗ ਕਰਨਾ ਜਾਰੀ ਰੱਖਦਾ ਹੈ। ਇਸੇ ਲਈ ਇਹ ਹੜਤਾਲ ਦੀ ਕਾਲ ਦਿੱਤੀ ਗਈ ਹੈ। ਜੇਕਰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਕਰਮਚਾਰੀ ਅਗਲੇ ਮਹੀਨੇ ਹੜਤਾਲ ਤੇ ਜਾਂਦੇ ਨੇ ਤਾਂ ਬਾਰਡਰ ਕ੍ਰਾਸਿੰਗਾਂ ਤੇ ਲੰਬੀ ਲਾਈਨਅਪ B C ਦੇ ਸੈਰ ਸਪਾਟਾ ਉਦਯੋਗ ਨੂੰ ਨੁਕਸਾਨ ਪਹੁੰਚਾ ਸਕਦੀ ਹੈ।
ਇਹ ਸੰਭਾਵਨਾ ਸਥਾਨਕ ਵਪਾਰਕ ਸਮੂਹਾਂ ਲਈ ਚਿੰਤਾਜਨਕ ਹੈ, ਕਿਉਂਕਿ ਨੌਂ ਹਜ਼ਾਰ ਤੋਂ ਵੱਧ C B S A ਕਰਮਚਾਰੀਆਂ ਨੇ ਜੂਨ ਦੇ ਸ਼ੁਰੂ ਵਿੱਚ ਯੋਜਨਾਬੱਧ ਵਿਚੋਲਗੀ ਤੋਂ ਪਹਿਲਾਂ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਦਿੱਤੀ ਸੀ। ਜੇਕਰ ਹੜਤਾਲ ਸਫਲ ਨਹੀਂ ਹੁੰਦੀ ਤਾਂ ਕੈਨੇਡੀਅਨ ਬਾਰਡਰ ਗਾਰਡਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਗਰਮੀਆਂ ਦੀ ਹੜਤਾਲ ਦੇ ਕਿਆਸ ਲਗਾ ਰਹੀ ਹੈ, ਜਿਸ ਨਾਲ ਦੇਸ਼ ਭਰ ਦੇ ਵਿੱਚ ਦਾਖਲੇ ਦੀਆਂ ਬੰਦਰਗਾਹਾਂ ਤੇ ਮਾਲ ਤੇ ਲੋਕਾਂ ਦੇ ਪ੍ਰਵਾਹ ਵਿੱਚ ਵਿਘਨ ਪੈ ਸਕਦਾ ਹੈ। ਪਰ B C trucking association ਦਾ ਕਹਿਣਾ ਹੈ ਕਿ B C ਵਾਸੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। B C ਦੇ ਲੌਂਗ ਹਾਲ ਡਰਾਈਵਰ ਟਰੱਕਿੰਗ ਜਾਰੀ ਰੱਖਣ ਲਈ ਤਿਆਰ ਹਨ, ਜੇਕਰ ਕੈਨੇਡੀਅਨ ਬਾਰਡਰ ਵਰਕਰ ਹੜਤਾਲ ਵੀ ਕਰਦੇ ਨੇ। B C trucking association ਦੇ ਪ੍ਰਧਾਨ ਡੇਵ ਅਰਲ ਨੇ ਕਿਹਾ ਹੈ ਕਿ ਮਾਲ ਸੰਭਾਵਤ ਤੌਰ ਤੇ ਅਜੇ ਵੀ ਉੱਥੇ ਹੀ ਮਿਲੇਗਾ ਜਿੱਥੇ ਉਹਨਾਂ ਨੂੰ ਲੋੜ ਹੈ। ਡੇਵ ਅਰਲ ਮੁਤਾਬਕ ਪਹਿਲਾਂ ਹੋਈ ਹੜਤਾਲ ਨੇ C B S A ਸੇਵਾ ਦੇ ਵਿੱਚ ਰੁਕਾਵਟਾਂ ਨੇ ਯਾਤਰਾ ਕਰਨ ਵਾਲੇ ਲੋਕਾਂ ਨੂੰ ਵਪਾਰਕ ਸਰਹੱਦੀ ਕ੍ਰਾਸਿੰਗਾਂ ਨਾਲੋਂ ਵਧੇਰੇ ਤੀਬਰਤਾ ਨਾਲ ਪ੍ਰਭਾਵਿਤ ਕੀਤਾ ਹੈ। ਉਹਨਾਂ ਕਿਹਾ ਕਿ ਹੜਤਾਲ ਦੇ ਪ੍ਰਭਾਵ ਹਰ ਵਾਰ ਵੱਖਰੇ ਹੁੰਦੇ ਨੇ, ਪਰ ਟਰੱਕ ਡਰਾਈਵਰ B C ਤਬਦੀਲੀਆਂ ਦੇ ਅਨੁਕੂਲ ਹੋਣ ਲਈ ਤਿਆਰ ਹਨ। ਅਰਲ ਨੇ ਕਿਹਾ ਹੈ ਕਿ ਦੇਰੀ ਨੂੰ ਸਪਲਾਈ ਚੇਨ ਦੇ ਅੰਦਰ ਹੀ ਬਣਾਇਆ ਤੇ ਹੱਲ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਹ ਕਾਰੋਬਾਰ ਜੋ ਸਿਰਫ ਸਮੇਂ ਦੀ ਡਿਲੀਵਰੀ ਤੇ ਚੱਲਦੇ ਨੇ, ਉਹਨਾਂ ਨੂੰ ਜ਼ਿਆਦਾਤਰ ਹੜਤਾਲ ਦੇ ਪ੍ਰਭਾਵ ਦਾ ਸਾਹਮਣਾ ਕਰਨਾ ਪਵੇਗਾ। ਉਹ ਕਾਰੋਬਾਰ ਜੋ ਸਮੇਂ ਦੇ ਹਿਸਾਬ ਨਾਲ ਚੱਲਦੇ ਨੇ, ਉਹਨਾਂ ਨੂੰ ਜ਼ਿਆਦਾਤਰ ਹੜਤਾਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋ ਹਜ਼ਾਰ ਇੱਕੀ ਵਿੱਚ ਨੌਕਰੀ ਦੀ ਕਾਰਵਾਈ ਨੇ ਪੂਰੇ ਕੈਨੇਡਾ ਵਿੱਚ ਵਪਾਰਕ ਸਰਹੱਦ ਪਾਰ ਆਵਾਜਾਈ ਨੂੰ ਲਗਭਗ ਠੱਪ ਕਰ ਦਿੱਤਾ, ਜਿਸ ਨਾਲ ਇੱਕ ਸਮਝੌਤੇ ਦੀ ਅਗਵਾਈ ਕਰਨ ਵਾਲੇ ਛੱਤੀ ਘੰਟੇ ਦੇ ਬਾਰਗਨਿੰਗ ਸੈਸ਼ਨ ਤੋਂ ਪਹਿਲਾਂ ਹਵਾਈ ਅੱਡਿਆਂ ਤੇ ਸਰਹੱਦਾਂ ਤੇ ਲੰਮੀ ਦੇਰੀ ਹੋ ਗਈ। ਮਹਾਮਾਰੀ ਦੇ ਦੌਰਾਨ ਸੰਯੁਕਤ ਰਾਜ ਤੋਂ ਪੂਰੀ ਤਰ੍ਹਾਂ ਟੀਕਾਕਰਨ ਗੈਰ ਜ਼ਰੂਰੀ ਯਾਤਰੀਆਂ ਲਈ ਕੈਨੇਡਾ ਦੀ ਜ਼ਮੀਨੀ ਸਰਹੱਦ ਨੂੰ ਦੁਬਾਰਾ ਖੋਲ੍ਹਣ ਤੋਂ ਕੁਝ ਦਿਨ ਪਹਿਲਾਂ ਹੜਤਾਲ ਬੰਦ ਕਰ ਦਿੱਤੀ ਗਈ ਸੀ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਡਾਲਰ ਦਸ ਪ੍ਰਤੀ ਦਿਨ child care programme B C ਦੇ ਵਿੱਚ ਜ਼ਿਆਦਾਤਰ ਲੋਕ ਪਸੰਦ ਕਰਦੇ ਨੇ, ਇਸ ਸੰਬੰਧੀ ਸਰਵੇ ਦੀ ਰਿਪੋਰਟ ਵਿੱਚ ਜਾਣਕਾਰੀ ਮਿਲੀ। ਹਾਲਾਂਕਿ ਇਹ ਸਿਰਫ ਨੌਂ ਫੀਸਦੀ ਲਾਇਸੈਂਸਸ਼ੁਦਾ ਸਹੂਲਤਾਂ ਦੇ ਵਿੱਚ ਲਾਗੂ ਕੀਤਾ ਗਿਆ ਹੈ। ਪੋਲ ਕੀਤੇ ਗਏ ਹੋਰ ਤਿੰਨ ਚੌਥਾਈ ਲੋਕਾਂ ਨੇ ਕਿਹਾ ਹੈ ਕਿ ਇਸ ਨੂੰ ਮਿਆਰੀ ਕਾਰੋਬਾਰੀ ਘੰਟਿਆਂ ਤੋਂ ਬਾਹਰ ਤੇਜ਼ੀ ਨਾਲ ਤੇ ਵਧੇਰੇ ਫਲੈਕਸੀਬਿਲਟੀ ਦੇ ਨਾਲ ਫੈਲਾਇਆ ਜਾਣਾ ਚਾਹੀਦਾ ਹੈ। B C ਸਰਕਾਰ ਦੇ ਅਨੁਸਾਰ ਸੂਬੇ ਦੇ ਵਿੱਚ ਸ਼ੁਰੂਆਤੀ ਅਰਲੀ ਚਾਈਲਡਹੁੱਡ ਐਡੂਕੇਟਰਾਂ ਦੀ ਗਿਣਤੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਸ ਹਜ਼ਾਰ ਚਾਰ ਸੌ ਤੋਂ ਵੱਧ ਕੇ ਚੌਦਾਂ ਹਜ਼ਾਰ ਚਾਰ ਸੌ ਹੋ ਗਈ ਹੈ। ਇਹਨਾਂ ਵਿੱਚੋਂ ਲਗਭਗ ਤੇਰਾਂ ਹਜ਼ਾਰ ਨੂੰ ਡਾਲਰ ਛੇ ਪ੍ਰਤੀ ਘੰਟੇ ਦੀ ਤਨਖਾਹ ਦੇ ਵਿੱਚ ਵਾਧਾ ਮਿਲਦਾ ਹੈ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ B C dollar ਦਸ ਪ੍ਰਤੀ ਦਿਨ ਚਾਈਲਡ ਕੇਅਰ ਪ੍ਰੋਗਰਾਮ ਦਾ ਜ਼ੋਰਦਾਰ ਸਮਰਥਨ ਕਰਦਾ ਹੈ। ਡਾਲਰ ਦਸ ਪ੍ਰਤੀ ਦਿਨ ਦੇ ਚਾਈਲਡ ਕੇਅਰ ਪ੍ਰੋਗਰਾਮ ਦੀ ਸ਼ੁਰੂਆਤ ਨੂੰ ਛੇ ਸਾਲ ਹੋ ਗਏ ਨੇ ਤੇ ਰਿਸਰਚ ਕੰਪਨੀ ਦੇ ਸਹਿਯੋਗ ਨਾਲ B C ਦੇ Coalition of Child Care Advocates ਦੁਆਰਾ ਕਰਵਾਏ ਗਏ ਇੱਕ ਤਾਜ਼ਾ ਸਰਵੇਖਣ ਦੇ ਵਿੱਚ ਕਿਹਾ ਗਿਆ ਹੈ ਕਿ ਲਗਭਗ ਅੱਸੀ ਫੀਸਦੀ B C ਨਿਵਾਸੀ ਕਹਿੰਦੇ ਨੇ ਕਿ ਇਹ ਮਹੱਤਵਪੂਰਨ ਹੈ ਸਰਕਾਰ ਵਚਨਬੱਧਤਾਵਾਂ ਨੂੰ ਜਾਰੀ ਰੱਖਣ ਲਈ ਤੇ ਛਿਹੱਤਰ ਫੀਸਦੀ ਦਾ ਕਹਿਣਾ ਹੈ ਕਿ ਲਾਗੂ ਕਰਨਾ ਤੇਜ਼ੀ ਨਾਲ ਅੱਗੇ ਵਧਣਾ ਚਾਹੀਦਾ ਹੈ। Coalition of ਚਾਈਲਡ ਕੇਅਰ ਐਡਵੋਕੇਟਸ ਦੇ ਪ੍ਰੋਗਰਾਮ ਦੇ ਲਈ ਸੂਬਾਈ ਬੁਲਾਰੇ ਦਾ ਕਹਿਣਾ ਹੈ ਕਿ ਉਹ ਇੱਕ ਇਸ ਤੋਂ ਹੈਰਾਨ ਨਹੀਂ ਹੈ ਕਿ ਇਹ ਪ੍ਰੋਗਰਾਮ ਪ੍ਰਸਿੱਧ ਹੈ। ਉਹਨਾਂ ਕਿਹਾ ਕਿ ਵਧੇਰੇ ਲੋਕ ਪ੍ਰੋਗਰਾਮ ਰਾਹੀਂ ਪ੍ਰਭਾਵਿਤ ਹੋਏ ਨੇ, ਜੋ ਜੀਵਨ ਨੂੰ ਹੋਰ ਵੀ ਕਫਾਇਤੀ ਬਣਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਸਮੇਂ B C ਵਿੱਚ ਸਿਰਫ ਨੌਂ ਫੀਸਦੀ ਲਾਇਸੈਂਸਸ਼ੁਦਾ ਚਾਈਲਡ ਕੇਅਰ ਨੇ। ਇੱਕ ਦਿਨ ਦੇ ਵਿੱਚ ਡਾਲਰ ਦਸ ਦੀ ਸਾਈਟ ਵਜੋਂ ਕੰਮ ਕਰ ਰਹੀ ਹੈ, ਪਰ ਸਾਰੇ B C ਦੇ ਵੀਹ ਫੀਸਦੀ ਲਈ ਪੰਜ ਵਿੱਚੋਂ ਇੱਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਿੱਜੀ ਤੌਰ ਤੇ ਡਾਲਰ ਦਸ ਪ੍ਰਤੀ ਦਿਨ ਦੁਆਰਾ ਦੇਖਿਆ ਗਿਆ ਹੈ। ਇਸ ਤੇ ਗ੍ਰੈਗਸਨ ਦਾ ਕਹਿਣਾ ਹੈ ਕਿ ਕਮਿਊਨਿਟੀ ਦੇ ਵਿੱਚ ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ ਹਨ, ਪਰ ਵਿਸਥਾਰ ਕਾਫੀ ਤੇਜ਼ੀ ਨਾਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਛੋਟੇ ਬੱਚਿਆਂ ਵਾਲੇ ਚੁਰਾਸੀ ਫੀਸਦੀ ਪਰਿਵਾਰ ਦੱਸਦੇ ਨੇ ਕਿ ਬੱਚਿਆਂ ਦੀ ਦੇਖਭਾਲ ਲਈ ਲੰਮੀ ਉਡੀਕ ਸੂਚੀ ਇੱਕ ਸਮੱਸਿਆ ਹੈ। ਨੌਜਵਾਨ ਬੱਚਿਆਂ ਵਾਲੇ ਤਰਤਾਲੀ ਫੀਸਦੀ ਪਰਿਵਾਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਛੇ ਮਹੀਨਿਆਂ ਤੋਂ ਵੱਧ ਉਡੀਕ ਕਰਨੀ ਪਈ। ਰਿਪੋਰਟ ਮੁਤਾਬਕ ਇਹ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ B C ਦੇ ਵਿੱਚ ਤੇਈ ਫੀਸਦੀ ਛੋਟੇ ਬੱਚਿਆਂ ਲਈ ਸਿਰਫ ਲਾਇਸੈਂਸਸ਼ੁਦਾ ਬਾਲ ਦੇਖਭਾਲ ਦੀ ਥਾਂ ਹੈ। ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ ਫੀਡਬੈਕ ਤੱਕ ਪਹੁੰਚ ਦੇ ਨਾਲ ਪੋਲ ਇਹ ਵੀ ਕਹਿੰਦਾ ਹੈ ਕਿ ਪਚੱਤਰ ਫੀਸਦੀ ਲੋਕ ਇਸ ਦੇ ਨਾਲ ਸਹਿਮਤ ਹਨ ਕਿ ਲਚਕੀਲੇ ਚਾਈਲਡ ਕੇਅਰ ਵਿਕਲਪਾਂ ਦੀ ਲੋੜ ਹੈ, ਕਿਉਂਕਿ ਵਧੇਰੇ ਮਾਪੇ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਕੰਮ ਕਰਦੇ ਨੇ। ਲੋਕ ਸ਼ਿਫਟਾਂ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਵਧੇਰੇ ਪਾਰਟ ਟਾਈਮ ਦੇਖਭਾਲ, ਵਧੇਰੇ ਲਚਕਦਾਰ ਦੇਖਭਾਲ ਦੀ ਲੋੜ ਹੁੰਦੀ ਹੈ। ਉਹਨਾਂ ਲੋਕਾਂ ਲਈ ਜੋ ਵਪਾਰਾਂ ਦੇ ਵਿੱਚ ਕੰਮ ਕਰਦੇ ਨੇ, ਅਸੀਂ ਜਾਣਦੇ ਹਾਂ ਕਿ ਬੱਚਿਆਂ ਦੀ ਦੇਖਭਾਲ ਨੂੰ ਸਵੇਰੇ ਜਲਦੀ-ਜਲਦੀ ਸ਼ੁਰੂ ਕਰਨ ਦੀ ਲੋੜ ਹੁੰਦੀ ਹੈ, ਜਦੋਂ ਨੌਕਰੀ ਦੀਆਂ ਸਾਈਟਾਂ ਜਿਹੜੀਆਂ ਨੇ ਉਹ ਖੁੱਲ੍ਹਦੀਆਂ ਨੇ। ਉਹਨਾਂ ਸਿਹਤ ਸੰਭਾਲ ਤੇ ਐਮਰਜੈਂਸੀ ਸੇਵਾ ਕਰਮਚਾਰੀਆਂ ਦੀਆਂ ਉਦਾਹਰਨਾਂ ਦਿੱਤੀਆਂ, ਜੋ ਲੰਬੀਆਂ ਸ਼ਿਫਟਾਂ ਤੇ ਚਾਰ ਦਿਨ ਚਾਲੂ ਤੇ ਚਾਰ ਦਿਨ ਛੁੱਟੀ ਕਰਦੇ ਨੇ। ਚੁਰਾਸੀ ਫੀਸਦੀ ਨੇ ਸਹਿਮਤੀ ਦਿੱਤੀ ਕਿ ਅਰਲੀ ਚਾਈਲਡਹੁੱਡ ਐਜੂਕੇਟਰਾਂ ਨੂੰ ਉਚਿਤ ਤਨਖਾਹ ਮਿਲਣੀ ਚਾਹੀਦੀ ਹੈ। ਇਕਿਆਸੀ ਫੀਸਦੀ ਸਹਿਮਤ ਨੇ ਕਿ ਐਲੀਮੈਂਟਰੀ ਸਕੂਲਾਂ ਨੂੰ ਸਕੂਲ ਤੋਂ ਪਹਿਲਾਂ ਤੇ ਬਾਅਦ ਵਿੱਚ ਦੇਖਭਾਲ ਪ੍ਰਦਾਨ ਕਰਨੀ ਚਾਹੀਦੀ ਹੈ। ਪਚੱਤਰ ਫੀਸਦੀ ਸਹਿਮਤ ਨੇ ਕਿ ਮੂਲ ਨਿਵਾਸੀ ਬੱਚਿਆਂ ਨੂੰ ਸੱਭਿਆਚਾਰਕ ਤੌਰ ਤੇ ਸੁਰੱਖਿਅਤ ਬਾਲ ਦੇਖਭਾਲ ਤੱਕ ਪਹੁੰਚ ਹੋਣੀ ਚਾਹੀਦੀ ਹੈ। ਬਹੱਤਰ ਫੀਸਦੀ ਸਹਿਮਤ ਨੇ ਕਿ ਐਲੀਮੈਂਟਰੀ ਸਕੂਲਾਂ ਵਾਂਗ ਬਾਲ ਦੇਖਭਾਲ ਜਨਤਕ ਤੌਰ ਤੇ ਉਪਲਬਧ ਹੋਣੀ ਚਾਹੀਦੀ ਹੈ। ਸਤਾਹਠ ਫੀਸਦੀ ਸਹਿਮਤ ਨੇ ਕਿ ਸਰਕਾਰ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਬਾਲ ਦੇਖਭਾਲ ਪ੍ਰੋਗਰਾਮ ਗੈਰ ਲਾਭਕਾਰੀ ਹੈ। ਆਖਰੀ ਪੋਲ ਵਿੱਚ ਕਿਹਾ ਗਿਆ ਹੈ ਕਿ ਨੱਬੇ ਫੀਸਦੀ ਨੌਜਵਾਨ ਸੋਚਦੇ ਨੇ ਕਿ ਡਾਲਰ ਦਸ ਰੋਜ਼ਾ ਪ੍ਰੋਗਰਾਮ ਨੂੰ ਜਾਰੀ ਰੱਖਣਾ ਮਹੱਤਵਪੂਰਨ ਹੈ ਤੇ ਪਚਾਸੀ ਫੀਸਦੀ ਇਸ ਗੱਲ ਨਾਲ ਸਹਿਮਤ ਹਨ ਕਿ ਹੁਣ ਬੱਚੇ ਪੈਦਾ ਕਰਨ ਦੀ ਕੀਮਤ ਚਾਲੀ ਸਾਲ ਪਹਿਲਾਂ ਨਾਲੋਂ ਵੱਧ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਬੀਸੀ ਸਰਕਾਰ ਦਾ ਕਹਿਣਾ ਹੈ ਕਿ ਇੱਕ ਨਵਾਂ Online Hub ਸਾਰੇ ਅਧਿਕਾਰ ਖੇਤਰਾਂ ਦੇ ਵਿੱਚ ਬਿਲਡਿੰਗ ਪਰਮਿਟ ਪ੍ਰਕਿਰਿਆਵਾਂ ਨੂੰ ਤੇਜ਼ ਕਰੇਗਾ। ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਹੌਲੀ ਤੇ ਗੁੰਝਲਦਾਰ ਬਿਲਡਿੰਗ ਪਰਮਿਟ ਪ੍ਰਕਿਰਿਆਵਾਂ ਨੇ ਅਜਿਹੇ ਸਮੇਂ ਤੇ ਹਾਊਸਿੰਗ ਡਿਵੈਲਪਮੈਂਟ ਵਿੱਚ ਦੇਰੀ ਕੀਤੀ ਹੈ ਜਦੋਂ ਇਸ ਦੀ ਤੁਰੰਤ ਲੋੜ ਹੁੰਦੀ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਡਿਜੀਟਲ ਬਿਲਡਿੰਗ ਪਰਮਿਟ ਸਿਸਟਮ ਸਥਾਨਕ ਬਿਲਡਿੰਗ ਪਰਮਿਟਾਂ ਲਈ ਵਨ ਸਟਾਪ ਸ਼ਾਪ ਹੋਵੇਗਾ ਤੇ ਬਾਰਾਂ ਨਗਰਪਾਲਿਕਾਵਾਂ ਤੇ ਦੋ ਫਸਟ ਨੇਸ਼ਨ ਸਰਕਾਰਾਂ ਨਵੇਂ ਪ੍ਰਣਾਲੀ ਦੇ ਪਹਿਲੇ ਪਾਇਲਟ ਪੜਾਅ ਦਾ ਹਿੱਸਾ ਹਨ। ਹਾਊਸਿੰਗ ਮੰਤਰੀ ਰਵੀ ਕਾਹਲੋਂ ਦਾ ਕਹਿਣਾ ਹੈ ਕਿ ਨਵੀਂ ਪ੍ਰਣਾਲੀ ਉੱਤਰੀ ਅਮਰੀਕਾ ਦੇ ਵਿੱਚ ਵਿਲੱਖਣ ਹੈ ਤੇ ਇਸ ਦਾ ਉਦੇਸ਼ ਵੱਖ-ਵੱਖ ਭਾਈਚਾਰਿਆਂ ਦੇ ਵਿੱਚ ਪੀੜਤ ਲੋਕ ਲੋੜਾਂ ਨੂੰ ਮਿਆਰੀ ਬਣਾ ਕੇ ਬਿਲਡਰਾਂ ਦੇ ਲਈ ਉਡੀਕ ਸਮੇਂ ਨੂੰ ਘਟਾਉਣਾ ਹੈ। ਈਬੀ ਦਾ ਕਹਿਣਾ ਹੈ ਕਿ ਬਿਲਡਰਾਂ ਨੇ ਵਿਆਜ ਦਰਾਂ ਨੂੰ ਨਾਟਕੀ ਢੰਗ ਦੇ ਨਾਲ ਵਧਦੇ ਦੇਖਿਆ ਹੈ ਤੇ ਬਿਲਡਿੰਗ ਪਰਮਿਟਾਂ ਦੀ ਉਡੀਕ ਕਰਦੇ ਹੋਏ ਜ਼ਮੀਨ ਰੱਖਣ ਦੇ ਨਾਲ ਮਹੱਤਵਪੂਰਨ ਲਾਗਤ ਵੀ ਬਣਦੀ ਹੈ। ਕਾਲੋ ਦਾ ਕਹਿਣਾ ਹੈ ਕਿ ਕਈ ਵਾਰ ਪ੍ਰੋਜੈਕਟਾਂ ਨੂੰ ਮਹੀਨਿਆਂ ਤੱਕ ਰੋਕਿਆ ਜਾਂਦਾ ਹੈ, ਕਿਉਂਕਿ ਬਿਲਡਰਾਂ ਤੇ ਸ਼ਹਿਰਾਂ ਦੇ ਵਿਚਕਾਰ ਅਰਜ਼ੀਆਂ ਪਾਸ ਹੋ ਜਾਂਦੀਆਂ ਨੇ, ਜਦੋਂ ਕਿ ਦੋਵੇਂ ਧਿਰਾਂ ਮੁਕੰਮਲ ਹੋਣ ਦੀਆਂ ਜ਼ਰੂਰਤਾਂ ਦੀ ਪਾਲਣਾ ਤੇ ਕੰਮ ਕਰਦੀਆਂ ਨੇ। ਰੈਸਲਰ ਹਰਜੀਤ ਸਿੰਘ ਬਿੱਲਨ, ਜਿਨ੍ਹਾਂ ਦੀਆਂ ਤਿੰਨ ਧੀਆਂ ਵੇਟ ਲਿਫਟਿੰਗ ਦੇ ਵਿੱਚ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਮੁਕਾਮ ਹਾਸਲ ਕਰ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੀਆਂ, ਜਿਨ੍ਹਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਪਰਿਵਾਰ ਦੇ ਵੱਲੋਂ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਹਰਜੀਤ ਸਿੰਘ ਬਿੱਲਨ ਵੱਲੋਂ ਆਪਣੀਆਂ ਤਿੰਨ ਧੀਆਂ ਦਾ ਵੈਨਕੂਵਰ ਏਅਰਪੋਰਟ ਤੇ ਸਵਾਗਤ ਕੀਤਾ ਗਿਆ ਤੇ ਜਸ਼ਨ ਮਨਾਏ ਗਏ, ਕਿਉਂਕਿ ਉਹਨਾਂ ਦੀਆਂ ਵੇਟ ਲਿਫਟਰ ਧੀਆਂ ਵੱਲੋਂ ਕੌਮਾਂਤਰੀ ਪੱਧਰ ਤੇ ਕੈਨੇਡਾ ਤੇ ਕਮਿਊਨਿਟੀ ਦਾ ਨਾਮ ਰੌਸ਼ਨ ਕੀਤਾ ਗਿਆ, ਜਿਨ੍ਹਾਂ ਦੀ ਸਭ ਤੋਂ ਛੋਟੀ ਧੀ ਐਂਜਲ ਬਿਲਨ ਵੱਲੋਂ ਲੀਮਾ ਪੇਰੂ ਵਿੱਚ ਆਯੋਜਿਤ ਯੂਥ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਦੋ ਚਾਂਦੀ ਦੇ ਮੈਡਲ ਜਿੱਤੇ, ਜਿੱਥੇ ਉਹਨਾਂ ਚੁਰਾਨਵੇਂ ਕਿਲੋਗ੍ਰਾਮ ਸਨੈਚ ਤੇ ਇੱਕ ਸੌ ਪੱਚੀ ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ ਅਤੇ ਜ਼ਿਨਤ ਬਿਲਨ ਵੱਲੋਂ ਹੈਲੀਫੈਕਸ ਵਿਖੇ ਆਯੋਜਿਤ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲਿਆ ਗਿਆ, ਜਿੱਥੇ ਉਸਨੇ ਅਠਾਸੀ ਕਿਲੋਗ੍ਰਾਮ ਸਨੈਚ ਤੇ ਇੱਕ ਸੌ ਗਿਆਰਾਂ ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ ਅਤੇ ਛਿਹੱਤਰ ਕਿਲੋਗ੍ਰਾਮ ਭਾਰ ਵਰਗ ਵਿੱਚ ਕਾਮਨਵੈਲਥ ਗੇਮਜ਼ ਲਈ ਕੁਆਲੀਫਾਈ ਕੀਤਾ। ਜਿਨ੍ਹਾਂ ਦੀ ਸਭ ਤੋਂ ਵੱਡੀ ਧੀ ਹਲੀਨਾ ਬਿਲਨ, ਜੋ ਕਿ ਕਾਮਨਵੈਲਥ ਮੈਡਲਿਸਟ ਅਤੇ ਵਰਲਡ ਪਾਰਟਿਸਪੈਂਟ ਹੈ, ਉਸ ਵੱਲੋਂ ਆਪਣੀਆਂ ਦੋਵੇਂ ਭੈਣਾਂ ਨੂੰ ਕੋਚਿੰਗ ਦਿੱਤੀ ਜਾ ਰਹੀ ਹੈ ਨੈਸ਼ਨਲ ਤੇ ਇੰਟਰਨੈਸ਼ਨਲ ਸਟੇਜ ਤੇ। ਕੈਨੇਡਾ ਦੀ ਮਮਤਾ ਫਾਊਂਡੇਸ਼ਨ ਵੱਲੋਂ ਐਂਜਲ ਤੇ ਉਸ ਦੀ ਕੋਚ ਦੇ ਪੇਰੂ ਟ੍ਰਿਪ ਨੂੰ ਸਪਾਂਸਰ ਕੀਤਾ ਗਿਆ ਅਤੇ ਬਸੰਤ ਸਵੀਟਸ ਰੁਸਤਮ ਰੈਸਲਿੰਗ ਕਲੱਬ ਦਾ ਮੇਨ ਸਪਾਂਸਰ ਹੈ। ਬਾਈਟ ਵੀਅਰ ਟੂ। ਸੱਚਮੁੱਚ ਹੀ ਇਸ ਤਿੰਨੇ ਧੀਆਂ ਨੇ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਇਹ ਵਧਾ ਰਹੀਆਂ ਨੇ।
ਨਵੰਬਰ ਦੇ ਪ੍ਰਿਪੇਅਰ ਕਰਦੇ ਸੀਗੇ ਸੀਨੀਅਰ ਨੈਸ਼ਨਲ ਤੇ ਯੂਥ ਵਰਲਡ ਚੈਂਪੀਅਨਸ਼ਿਪਸ ਲਈ। ਇਹ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪ 'ਚ ਭਾਗ ਲੈਣਾ ਸੀਗਾ ਤੇ ਜੀਨਤ ਨੇ ਸੀਨੀਅਰ ਨੈਸ਼ਨਲ ਖੇਡਣੇ ਸੀਗੇ। ਉੱਥੇ ਸਾਡੀ ਗੋਲ ਸੀਗੀ ਕਿ ਅਸੀਂ ਜੀਨਤ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈ ਕਰੇ ਸੀਨੀਅਰ, ਤੇ ਐਂਜਲ ਦੀ ਗੋਲ ਸੀਗੀ ਕਿ ਇਹ ਮੈਡਲ ਲੈ ਕੇ ਆਵੇ ਯੂਥ ਵਰਲਡ ਚੈਂਪੀਅਨਸ਼ਿਪਸ ਤੋਂ। ਸੋ ਪਿਛਲੀ ਹਫਤੇ ਅਸੀਂ ਗਏ ਸੀਗੇ ਹੈਲੀਫੈਕਸ, ਨੋਵਾ ਸਕੋਸ਼ਾ। ਉੱਥੇ ਜੀਨਤ ਨੇ ਅਠਾਸੀ ਸਨੈਚ ਤੇ ਇੱਕ ਸੌ ਗਿਆਰਾਂ ਕਲੀਨ ਜਰਕ ਲਾ ਕੇ ਉਹਨੇ ਆਪਣੀ ਕੁਆਲੀਫਿਕੇਸ਼ਨ ਪੂਰੀ ਕਰ ਲਈ ਸੀਗੀ, ਤੇ ਹੁਣ ਜਿਹਨੇ ਸੀਨੀਅਰ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈਡ ਆ। ਤੇ ਫਿਰ ਇਸ ਹਫਤੇ ਅਸੀਂ ਗਏ ਸੀਗੇ ਐਂਜਲ ਦੇ ਨਾਲ ਲੀਮਾ, ਪਰੂ। ਉੱਥੇ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪਸ 'ਚ ਭਾਗ ਲਿਆ ਸੀਗਾ। ਐਂਜਲ ਨੇ ਦੋ ਸਿਲਵਰ ਮੈਡਲ ਜਿੱਤੇ। ਇਹਨੇ ਚੁਰਾਨਵੇਂ ਸਨੈਚ ਤੇ ਇੱਕ ਸੌ ਪੱਚੀ ਕਿਲੋ ਕਲੀਨ ਜਰਕ ਲਾਇਆ ਤੇ ਦੋ ਸਿਲਵਰ ਮੈਡਲ ਜਿੱਤ ਕੇ।
ਮੈਂ ਛਿਆਸੀ ਕੇਜੀ weight ਵਿੱਚ ਭਾਗ ਲਿਆ ਅਤੇ ਕੰਪੀਟੀਸ਼ਨ ਕੁਆਇਟ ਟਫ ਸੀਗਾ, ਪਰ ਵਧੀਆ ਲੜ ਹੋਇਆ। ਐਤਕੀ ਮੈਨੂੰ ਟੋਟਲ ਵਿੱਚ ਇੰਪਰੂਵਮੈਂਟ ਚਾਹੀਦੀ ਸੀਗੀ, ਕਿਉਂਕਿ ਐਤਕੀ ਸੀਨੀਅਰ ਕਾਮਨਵੈਲਥ ਦੀ ਅਮ, ਜਾਣ ਦੀ ਟਰਾਈ ਕਰਨੀ ਸੀਗੀ ਵੀ ਸਿਲੈਕਟ ਹੋ ਜਾਈਏ, ਤੇ ਹਲੀਨਾ ਨੇ ਵਧੀਆ ਪ੍ਰੈਪਰੇਸ਼ਨ ਕਰਾਈ, ਵਧੀਆ ਮਿਹਨਤ ਲਾ ਕੇ, ਤੇ ਗੋਲ ਪੂਰਾ ਹੋ ਗਿਆ।
ਹਾਂਜੀ, ਬਹੁਤ ਮਿਹਨਤ ਲਾਈ। ਪਹਿਲਾਂ ਹੀ ਤਿੰਨ ਮਹੀਨੇ ਅਸੀਂ ਪਹਿਲਾਂ ਸ਼ੁਰੂ ਪ੍ਰਿਪੇਅਰ ਕੀਤਾ ਸੀਗਾ। ਹਲੀਨਾ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ, ਸੋ ਉਹ ਬਹੁਤ ਵਧੀਆ ਸੀਗਾ ਤਾਂ ਤੇ ਮੇਰਾ ਗੋਲ ਸੀਗਾ ਕਿ ਮੈਡਲ ਆਵੇ। ਹਾਰਡ ਸੀਗਾ, ਪਰ ਮੈਂ ਪੂਰੀ ਮਿਹਨਤ ਲਾਈ ਤੇ ਉਹਦਾ ਮੈਨੂੰ ਫਲ ਮਿਲ ਗਿਆ ਤੇ ਦੋ ਸਿਲਵਰ ਮੈਡਲ ਮੈਂ ਜਿੱਤੇ। ਚੌਦਾਂ ਹੋਰ ਕੁੜੀਆਂ ਸੀਗੀਆਂ ਕੈਟਾਗਰੀ ਦੇ ਵਿੱਚ। ਤਿੰਨ ਅਟੈਂਪਟ ਹੁੰਦੇ ਆ, ਸਨੈਚ ਤਿੰਨ ਤੇ ਤਿੰਨ ਕਲੀਨ ਐਂਡ ਜਰਕਸ। ਸੋ ਮੇਰਾ ਪਹਿਲਾ ਅਟੈਂਪਟ ਸੀਗਾ ਨੱਬੇ, ਫਿਰ ਚੁਰਾਨਵੇਂ ਇੱਕ ਵਾਰੀ ਸਿੱਧੀ, ਫਿਰ ਇੱਕ ਵਾਰੀ ਲਾਈ ਤੇ ਫਿਰ ਕਲੀਨ ਐਂਡ ਜਰਕ ਦੇ ਵਿੱਚ ਮੈਂ ਇੱਕ ਸਤਾਰਾਂ, ਫਿਰ ਇੱਕ ਸੌ ਵੀਹ, ਫਿਰ ਇੱਕ ਕੁਇੰਟਲ ਪੱਚੀ ਕਿਲੋ।
ਸੱਚਮੁੱਚ ਹੀ ਇਹ ਤਿੰਨੇ ਧੀਆਂ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਵਧਾ ਰਹੀਆਂ ਨੇ, ਜਿਨ੍ਹਾਂ ਨੇ ਭਵਿੱਖ ਵਿੱਚ ਹੋਰ ਵੀ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਮੈਡਲ ਜਿੱਤ ਕੇ ਨਾਮ ਰੌਸ਼ਨ ਕਰਨਾ ਹੈ, ਜੋ ਕਿ ਬਾਕੀ ਬੱਚਿਆਂ ਨੂੰ ਵੀ ਸਪੋਰਟਸ ਨਾਲ ਜੁੜਨ ਦੇ ਲਈ ਪ੍ਰੇਰਣਾ ਦੇਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ ਕੁਝ ਕੈਨੇਡੀਅਨ ਆਪਣੇ ਕ੍ਰੈਡਿਟ ਕਾਰਡ ਦੇ ਬਕਾਏ ਵਾਧੇ ਦੇਖ ਰਹੇ ਨੇ, ਕਿਉਂਕਿ ਰਹਿਣ ਸਹਿਣ ਦੀ ਲਾਗਤ, ਸੰਕਟ ਤੇ ਉੱਚ ਵਿਆਜ ਦਰਾਂ ਘਰੇਲੂ ਬਜਟ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ। ਟਰਾਂਸ ਯੂਨੀਅਨ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਆਪਣੇ ਕ੍ਰੈਡਿਟ ਕਾਰਡਾਂ ਤੇ ਸਿਰਫ ਘੱਟੋ-ਘੱਟ ਰਕਮ ਦਾ ਭੁਗਤਾਨ ਕਰਨ ਵਾਲੇ ਕੈਨੇਡੀਅਨਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਅੱਠ ਆਧਾਰ ਅੰਕ ਵੱਧ ਕੇ ਇੱਕ ਦਸ਼ਮਲਵ ਤਿੰਨ ਫੀਸਦੀ ਹੋ ਗਈ ਹੈ। ਟਰਾਂਸ ਯੂਨੀਅਨ ਕੈਨੇਡਾ ਦੇ ਵਿੱਤੀ ਸੇਵਾਵਾਂ ਖੋਜ ਦੇ ਨਿਰਦੇਸ਼ਕ ਮੈਥਿਊ ਫੈਬੀਅਨ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਦਬਾਅ ਕਾਰਨ ਖਪਤਕਾਰਾਂ ਨੂੰ ਬੈਂਕ ਕਾਰਡਾਂ ਜਾਂ ਫਿਰ ਨਿੱਜੀ ਕਰਜ਼ਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ ਤੇ ਹਜ਼ਾਰਾਂ ਸਾਲਾਂ ਤੇ ਜਨਰਲ ਜ਼ੈਡ ਖਪਤਕਾਰ ਇਸ ਰੁਝਾਨ ਤੇ ਕਈ ਐਗਜ਼ੈਂਪਸ਼ਨ ਕੋਈ ਵੀ ਐਗਜ਼ੈਂਪਸ਼ਨ ਨਹੀਂ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਕੁੱਲ ਖਪਤਕਾਰਾਂ ਦਾ ਕਰਜ਼ਾ ਪਹਿਲੀ ਤਿਮਾਹੀ ਦੇ ਵਿੱਚ ਡਾਲਰ ਦੋ ਦਸ਼ਮਲਵ ਅਠੱਤੀ ਟ੍ਰਿਲੀਅਨ ਦੇ ਮੁਕਾਬਲੇ ਤੇ ਚੌਥੀ ਤਿਮਾਹੀ ਦੇ ਵਿੱਚ ਡਾਲਰ ਦੋ ਦਸ਼ਮਲਵ ਚਾਰ ਟ੍ਰਿਲੀਅਨ ਦੇ ਰਿਕਾਰਡ ਤੋਂ ਬਹੁਤ ਜਿਹੜਾ ਉਹ ਘੱਟ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਕੱਤੀ ਦਸ਼ਮਲਵ ਅੱਠ ਮਿਲੀਅਨ ਕੈਨੇਡੀਅਨ ਇੱਕ ਜਾਂ ਇੱਕ ਤੋਂ ਵੱਧ ਕ੍ਰੈਡਿਟ ਉਤਪਾਦ ਰੱਖਦੇ ਨੇ, ਜੋ ਸਾਲ ਦਰ ਸਾਲ ਤਿੰਨ ਦਸ਼ਮਲਵ ਪਚੱਤਰ ਫੀਸਦੀ ਵੱਧ ਹੈ ਤੇ ਮੁੱਖ ਤੌਰ ਤੇ ਨਵੇਂ ਆਏ ਲੋਕਾਂ ਦੁਆਰਾ ਚਲਾਇਆ ਜਾਂਦਾ ਹੈ। ਇਹ ਕਹਿੰਦੇ ਨੇ ਕਿ ਹਜ਼ਾਰਾਂ ਸਾਲਾਂ ਦੇ ਵਿੱਚ ਹੁਣ ਕਰਜ਼ੇ ਦਾ ਸਭ ਤੋਂ ਵੱਡਾ ਹਿੱਸਾ ਹੈ, ਜਦੋਂ ਕਿ ਜਨਰਲ ਜ਼ੈਡ ਸਮੂਹ ਦੇ ਵਿੱਚ ਕਰਜ਼ੇ ਦਾ ਬਕਾਇਆ ਪਿਛਲੇ ਸਾਲ ਦੇ ਮੁਕਾਬਲੇ ਤੀਹ ਫੀਸਦੀ ਵੱਧ ਹੈ, ਜੋ ਮੁੱਖ ਤੌਰ ਤੇ ਕ੍ਰੈਡਿਟ ਕਾਰਡਾਂ ਤੇ ਨਿੱਜੀ ਕਰਜ਼ਿਆਂ ਦੇ ਦੁਆਰਾ ਦੁਆਰਾ ਚਲਾਇਆ ਜਾਂਦਾ ਹੈ। ਕੈਲਗਰੀ ਜਾ ਰਹੀ ਇੱਕ ਵੈਸਟਜੈਟ ਫਲਾਈਟ ਨੂੰ ਉੱਤਰੀ ਬੀਸੀ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਨੀ ਪਈ। ਪੁਲਿਸ ਦਾ ਇਹ ਕਹਿਣਾ ਹੈ ਕਿ ਸੋਮਵਾਰ ਨੂੰ ਇੱਕ ਯਾਤਰੀ ਦੇ ਕਾਰਨ ਇਹ ਵਿਘਨ ਪਾਇਆ ਗਿਆ। ਆਰਸੀਐਮਪੀ ਦੇ ਅਨੁਸਾਰ ਅਧਿਕਾਰੀਆਂ ਨੂੰ ਦੁਪਹਿਰ ਫਲਾਈਟ ਦੇ ਵਿੱਚ ਸੱਦਿਆ ਗਿਆ ਇੱਕ ਵਿਘਨ ਪਾਉਣ ਵਾਲੇ ਯਾਤਰੀ ਦੇ ਕਰਕੇ। ਜਹਾਜ਼ ਵਾਪਸ ਟੈਰੇਸ ਵੱਲ ਮੁੜਿਆ ਤੇ ਆਪਣੀ ਐਮਰਜੈਂਸੀ ਲੈਂਡਿੰਗ ਕਰਵਾਈ। ਅਧਿਕਾਰੀਆਂ ਨੂੰ ਸਲਾਹ ਦਿੱਤੀ ਗਈ ਸੀ ਕਿ ਯਾਤਰੀ ਵਿਘਨ ਪਾ ਰਿਹਾ ਹੈ। ਟੇਕ ਆਫ ਦੇ ਦੌਰਾਨ ਆਪਣੀ ਸੀਟ ਤੇ ਰਹਿਣ ਦੇ ਵਿੱਚ ਵੀ ਵਿਅਕਤੀ ਅਸਫਲ ਰਿਹਾ। ਵਿਘਨ ਦੇ ਸੰਕੇਤ ਦਿਖਾ ਰਿਹਾ ਸੀ ਤੇ ਐਗਜ਼ਿਟ ਨੂੰ ਬਾਰ-ਬਾਰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਵਿਅਕਤੀ ਨੇ ਰਵਾਨਗੀ ਤੋਂ ਪਹਿਲਾਂ ਇੱਕ ਗੈਰ ਕਾਨੂੰਨੀ ਪਦਾਰਥ ਦਾ ਸੇਵਨ ਕਰਨ ਨੂੰ ਵੀ ਸਵੀਕਾਰ ਕੀਤਾ ਹੈ। ਜਹਾਜ਼ ਦੇ ਹੋਰ ਯਾਤਰੀਆਂ ਨੇ ਉਸ ਆਦਮੀ ਦੀ ਮਦਦ ਕੀਤੀ ਜਦੋਂ ਤੱਕ ਫਲਾਈਟ ਜਿਹੜੀ ਹੈ ਉਹ ਗਰਾਊਂਡ ਤੇ ਨਹੀਂ ਸੀ ਤੇ ਪੁਲਿਸ ਜਹਾਜ਼ ਤੇ ਚੜ੍ਹਨ ਦੇ ਯੋਗ ਹੋ ਗਈ ਸੀ, ਉਦੋਂ ਤੱਕ ਉਸ ਵਿਅਕਤੀ ਨੂੰ ਰੋਕਿਆ ਗਿਆ।
ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਜਹਾਜ਼ ਦੇ ਵਿੱਚ ਸਵਾਰ ਵਿਅਕਤੀ ਨੂੰ ਮਾਨਸਿਕ ਸਿਹਤ ਕਾਨੂੰਨ ਦੇ ਤਹਿਤ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਉਸ ਨੂੰ ਮੁਲਾਂਕਣ ਦੇ ਕਈ ਸਥਾਨਕ ਹਸਪਤਾਲ ਜਿਹੜਾ ਹੈ ਉਸ ਦੇ ਵਿੱਚ ਲਿਜਾਇਆ ਗਿਆ। ਵੈਸਟਜੈਟ ਦੇ ਬੁਲਾਰੇ ਨੇ ਘਟਨਾ ਦੀ ਪੁਸ਼ਟੀ ਕਰਦੇ ਕਿਹਾ ਹੈ ਕਿ ਫਲਾਈਟ ਕੈਲਗਰੀ ਦੇ ਵਿੱਚ ਆਪਣੀ ਮੰਜ਼ਿਲ ਤੇ ਘੱਟੋ-ਘੱਟ ਦੇਰੀ ਨਾਲ ਪਹੁੰਚ ਗਈ। ਕੰਪਨੀ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਅਸੀਂ ਆਪਣੇ ਮਹਿਮਾਨਾਂ ਦੇ ਧੀਰਜ, ਹੌਸਲੇ ਤੇ ਸਮਝ ਦੀ ਕਦਰ ਕਰਦੇ ਹਾਂ ਤੇ ਇਸ ਦੇ ਕਾਰਨ ਹੋਈ ਕਿਸੇ ਵੀ ਅਸੁਵਿਧਾ ਦੇ ਲਈ ਮਾਫੀ ਵੀ ਚਾਹੁੰਦੇ ਹਾਂ। ਵੈਸਟਜੈਟ ਨੇ ਕਿਹਾ ਕਿ ਉਹਨਾਂ ਦੇ ਕੋਲ ਕਿਸੇ ਵੀ ਵਿਘਨ ਪਾਉਣ ਜਾਂ ਫਿਰ ਬੇਕਾਬੂ ਹੋਏ ਵਰਤਾਵ ਵਾਲਿਆਂ ਦੇ ਲਈ ਕੋਈ ਸਹਿਣਸ਼ੀਲਤਾ ਨਹੀਂ ਹੈ, ਖਾਸ ਕਰਕੇ ਉਹ ਕਰਮਚਾਰੀ ਮਹਿਮਾਨ ਜੋ ਆਪਰੇਸ਼ਨ ਦੇ ਵਿੱਚ ਖਲਲ ਮਚਾਉਂਦੇ ਨੇ। ਭਾਰਤ ਜਾ ਰਹੀ ਇੱਕ ਏਅਰ ਕੈਨੇਡਾ ਦੀ ਉਡਾਨ ਨੂੰ ਟੋਰਾਂਟੋ ਵਾਪਸ ਜਾਣ ਦੇ ਲਈ ਮਜਬੂਰ ਕੀਤਾ ਗਿਆ ਸੀ, ਕਿਉਂਕਿ ਇੱਕ ਅਧਿਕਾਰੀ ਨੇ ਜਹਾਜ਼ ਦੇ ਵਿੱਚ ਇੰਜਨ ਦੀ ਸਮੱਸਿਆ ਜਿਹੜੀ ਹੈ ਉਹ ਦੱਸੀ ਹੈ। ਟੋਰਾਂਟੋ ਵੱਲੋਂ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਕਿਹਾ ਗਿਆ ਕਿ ਫਲਾਈਟ A C zero four two ਨੇ ਸੋਮਵਾਰ ਸ਼ਾਮ ਨੂੰ ਟੋਰਾਂਟੋ ਪੀਅਰਸਨ ਕੌਮਾਂਤਰੀ ਹਵਾਈ ਅੱਡੇ ਤੋਂ ਦਿੱਲੀ ਲਈ ਉਡਾਨ ਭਰੀ ਤੇ ਟੇਕ ਆਫ ਤੋਂ ਤੁਰੰਤ ਬਾਅਦ ਸਮੱਸਿਆ ਦਾ ਸਾਹਮਣਾ ਕੀਤਾ। ਏਅਰ ਕੈਨੇਡਾ ਨੇ ਕਿਹਾ ਹੈ ਕਿ ਸਟੈਂਡਰਡ ਆਪਰੇਟਿੰਗ ਪ੍ਰਕਿਰਿਆਵਾਂ ਦੇ ਅਨੁਸਾਰ ਇੰਜਨ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਪਾਇਲਟ ਨੇ ਪੀਅਰਸਨ ਹਵਾਈ ਅੱਡੇ ਤੇ ਪਹਿਲਾਂ ਦੇ ਪਹਿਲ ਦੇ ਆਧਾਰ ਦੇ ਉੱਤੇ ਉਤਰਨ ਦੀ ਬੇਨਤੀ ਕੀਤੀ, ਕਿਉਂਕਿ ਵਾਪਸੀ ਤੈਅ ਨਹੀਂ ਕੀਤੀ ਗਈ ਸੀ। ਜਹਾਜ਼ ਬਿਨਾਂ ਕਿਸੇ ਸਮੱਸਿਆ ਦੇ ਉਤਰਿਆ। ਜਿਹੜੀ ਏਅਰਲਾਈਨ ਦੇ ਬੁਲਾਰੇ ਨੇ ਕਿਹਾ ਹੈ ਕਿ ਏਅਰਕ੍ਰਾਫਟ ਨੂੰ ਇੱਕ ਇੰਜਨ ਦੇ ਨਾਲ ਚਲਾਉਣ ਦੇ ਲਈ ਤਿਆਰ ਕੀਤਾ ਗਿਆ ਹੈ ਤੇ ਸਾਡੇ ਪਾਇਲਟਾਂ ਨੂੰ ਅਜਿਹੀਆਂ ਸਥਿਤੀਆਂ ਦੇ ਵਿੱਚ ਸੁਰੱਖਿਅਤ ਢੰਗ ਨਾਲ ਉਡਾਨ ਭਰਨ ਲਈ ਸਿਖਲਾਈ ਦਿੱਤੀ ਜਾਂਦੀ ਹੈ। ਏਅਰ ਕੈਨੇਡਾ ਨੇ ਕਿਹਾ ਹੈ ਕਿ A C zero four two ਤੇ ਬੁੱਕ ਕੀਤੇ ਗਏ ਯਾਤਰੀ ਮੰਗਲਵਾਰ ਨੂੰ ਦਿੱਲੀ ਲਈ ਉਡਾਨ ਭਰਨਗੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਵੈਸੇ ਤਾਂ ਕੈਨੇਡਾ ਸਾਰੇ ਦੇ ਵਿੱਚ ਹੀ ਜਦੋਂ ਝਾਤੀ ਮਾਰਦੇ ਆ ਤਾਂ ਪਤਾ ਲੱਗਦਾ ਵੀ ਜਿਹੜੇ ਟ੍ਰੇਡਸ ਪਰਸਨ ਹੈਗੇ ਆ, ਉਹਨਾਂ ਦੀ ਘਾਟ ਮਹਿਸੂਸ ਕੀਤੀ ਜਾਂਦੀ ਆ। ਖਾਸ ਕਰਕੇ ਅਲਬਰਟਾ ਦੇ ਵਿੱਚ ਜਿਹੜੀ ਆਇਲ ਇੰਡਸਟਰੀ ਆ ਜਾਂ ਕੰਸਟਰਕਸ਼ਨ ਇੰਡਸਟਰੀ ਆ, ਇੱਥੇ ਹਮੇਸ਼ਾ ਹੀ ਜਿਹੜੇ ਵੈਲਡਿੰਗ ਟ੍ਰੇਡ ਹੋਏ, ਮਸ਼ੀਨਿੰਗ ਟ੍ਰੇਡ ਹੋਏ, ਉਹਨਾਂ ਦੀ ਘਾਟ ਮਹਿਸੂਸ ਹੁੰਦੀ ਰਹੀ ਕਿ ਬੰਦੇ ਹੀ ਨਹੀਂ ਲੱਭਦੇ ਇੱਥੇ ਉਹ ਕੰਮ ਕਾਰ ਕਰਨ ਵਾਲੇ। ਜਾਂ ਬਹੁਤ ਸਾਰੇ ਜਿਹੜੇ ਸਟੂਡੈਂਟ ਜਦੋਂ ਹਾਈ ਸਕੂਲ ਵਗੈਰਾ ਕਰਦੇ ਸੀ ਤੇ ਉਹ ਦੂਸਰੀਆਂ ਜੌਬਸ ਲਈ ਜਾਂ ਹਾਇਰ ਐਜੂਕੇਸ਼ਨ ਲਈ ਚਲੇ ਜਾਂਦੇ ਸੀਗੇ। ਪਰ ਹੁਣ ਅਲਬਰਟਾ ਸਰਕਾਰ ਵੀ ਚਿੰਤਤ ਹੋਈ ਹੈ ਇਸ ਗੱਲਬਾਤ ਬਾਰੇ ਔਰ ਉਹਨਾਂ ਨੇ ਤਰਤਾਲੀ ਮਿਲੀਅਨ ਡਾਲਰ ਜੀ ਐਡਮਿੰਟਨ ਦੇ ਵਿੱਚ ਜਿਹੜਾ ਇੱਕ ਪੋਲੀਟੈਕਨਿਕ ਕਾਲਜ ਆ, Northern Alberta Institute of Technology, ਜਿਹਨੂੰ ਨੇਟ ਨਾਲ ਵੀ ਜਾਣਿਆ ਜਾਂਦਾ, ਉਹਨਾਂ ਨੂੰ ਤਰਤਾਲੀ ਮਿਲੀਅਨ ਡਾਲਰ ਦਿੱਤੇ ਆ ਕਿ ਭਾਈ ਤੁਸੀਂ ਇੱਕ ਨਵਾਂ ਕੰਪਲੈਕਸ ਜਿਹੜਾ ਆ ਉਹ ਬਣਾਓ, ਜਿੱਥੇ ਇਹ ਨਵੇਂ ਜਿਹੜੇ ਸਟੂਡੈਂਟ ਹੈਗੇ ਆ ਜਿਨ੍ਹਾਂ ਨੂੰ ਅਪ੍ਰੈਂਟਿਸਸ਼ਿਪ ਪ੍ਰੋਗਰਾਮ ਲਈ ਤਿਆਰ ਕੀਤਾ ਜਾ ਸਕੇ। ਸੋ ਹੁਣ ਉਹ ਤਰਤਾਲੀ ਮਿਲੀਅਨ ਡਾਲਰ ਦੀ ਗੱਲ ਜਦੋਂ ਆਈ ਹੈ ਜੀ, ਸਰਕਾਰ ਵੱਲੋਂ ਦਿੱਤੀ ਗਈ ਹੈ, ਤੇ ਜਿਹੜੇ ਉੱਥੋਂ ਦੇ ਡੀਨ ਨੇ ਨੇਟ ਸਕੂਲ ਦੇ, ਮੈਥਿਊ ਲਿੰਡਬਰਗ, ਉਹਨਾਂ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਜਿਹੜਾ ਇਹ ਇੱਕ ਦਿਨ 'ਚ ਤਾਂ ਜੀ ਦੇਖੋ ਤਿਆਰ ਨਹੀਂ ਹੋਣਾ, ਇਹਨੂੰ ਸਮਾਂ ਲੱਗੇਗਾ, ਔਰ ਉਹ ਸਮਾਂ ਇਸ ਕਰਕੇ ਲੱਗਣਾ ਕਿ ਜਿਹੜੇ ਆਲਰੇਡੀ ਸਟੂਡੈਂਟਸ ਜਿਹੜੇ ਜਿਹੜੇ ਵੱਖਰੇ ਵੱਖਰੇ ਪ੍ਰੋਗਰਾਮਸ ਦੇ ਵਿੱਚ ਉੱਥੇ ਪੜ੍ਹਦੇ ਨੇ, ਉਹਨਾਂ ਸਟੂਡੈਂਟਸ ਨੂੰ ਉਹ ਕਹਿੰਦੇ ਸਾਨੂੰ ਦੂਸਰੇ ਜਿਹੜੇ ਇਹਨਾਂ ਦੇ ਸੈਟਲਾਈਟ ਹੈ ਨੇ ਕੈਂਪਸਸ, ਉੱਥੇ ਭੇਜਣਾ ਪਏਗਾ ਔਰ ਇੱਥੇ ਇਹ ਜਿਹੜੀ ਫੈਸਿਲਿਟੀ ਆ ਉਹ ਤਿਆਰ ਕੀਤੀ ਜਾਏਗੀ। ਔਰ ਇਹ ਵੀਹ ਸੌ ਉਨੱਤੀ ਦੇ ਵਿੱਚ ਜਾ ਕੇ ਜੀ ਇਹ ਫੈਸਿਲਿਟੀ ਤਿਆਰ ਹੋਣੀ ਆ। ਔਰ ਕਿਉਂਕਿ ਇਹਦਾ ਜਿਹੜੀ ਜੀ ਸਾਡੇ ਐਜੂ ਐਡਵਾਂਸਡ ਐਜੂਕੇਸ਼ਨ ਮਿਨਿਸਟਰ ਨੇ ਰਾਜਨ ਸਾਹਨੀ ਹੋਰੀ, ਉਹਨਾਂ ਨੇ ਵੀ ਇਹ ਗੱਲ ਆਖੀ ਆ ਕਿ ਸਾਨੂੰ ਇਸ ਚੀਜ਼ ਦੀ ਬਹੁਤ ਲੋੜ ਆ ਔਰ ਇਸ ਕਰਕੇ ਹੀ ਇਹ ਆਰੰਭ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਇੰਡਸਟਰੀ ਆ ਉਹਦੀਆਂ ਲੋੜਾਂ ਪੂਰੀਆਂ ਕੀਤੀਆਂ ਜਾ ਸਕਣ, ਕਿਉਂਕਿ ਉਹਨਾਂ ਨੂੰ ਵਿਅਕਤੀ ਜੀ ਕੰਮ ਕਰ ਕਰਨ ਵਾਲੇ ਮਿਲਣੇ, ਖਾਸ ਕਰਕੇ ਜਿਹੜੀ ਇਸ ਵੇਲੇ ਕੰਸਟਰਕਸ਼ਨ ਇੰਡਸਟਰੀ ਆ ਉਹਦੇ ਵਿੱਚ ਬਹੁਤ ਘਾਟ ਆ ਲੋਕਾਂ ਦੀ, ਉਹ ਮਿਲ ਨਹੀਂ ਰਹੇ ਬੰਦੇ। ਸੋ ਇਸ ਕਰਕੇ ਇਹ ਜਿਹੜਾ ਜੀ ਕੰਮ ਕਾਰ ਕੀਤਾ ਜਾ ਰਿਹਾ। ਤਰਤਾਲੀ ਮਿਲੀਅਨ ਡਾਲਰ ਅਲਬਰਟਾ ਸਰਕਾਰ ਵੱਲੋਂ ਦਿੱਤਾ ਗਿਆ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।